ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਇਹ ਹੈ ਕਿ ਕੌਂਫੀਡੈਂਸ ਨੂੰ ਵਧਾਓ। ਪਰ ਸਵਾਲ ਪੈਦਾ ਹੁੰਦਾ ਹੈ ਵੀ ਕੋਈ ਕੌਂਫੀਡੈਂਸ ਵਧਾਉਣ ਵਾਲੀ ਕੋਈ ਟੇਬਲੇਟ ਥੋੜ੍ਹਾ ਮਿਲਦੀ ਹੈ, ਕੋਈ ਸੀਰਪ ਥੋੜ੍ਹਾ ਮਿਲਦਾ ਹੈ, ਕੋਈ ਐਦਾਂ ਦਾ ਦੇਸੀ ਆਯੁਰਵੈਦਿਕ ਫਾਰਮੂਲਾ ਥੋੜ੍ਹਾ ਹੈ ਵੀ ਜਿਹਨੂੰ ਖਾ ਲਓ ਤੇ ਤੁਹਾਡੀ ਸ਼ੂਗਰ ਠੀਕ ਹੋ ਜਾਏਗੀ, ਬਲੱਡ ਪ੍ਰੈਸ਼ਰ ਠੀਕ ਹੋ ਜਾਏਗਾ, ਜਾਂ ਫਲਾਣੀ ਬਿਮਾਰੀ ਘਟ ਜਾਏਗੀ ਜਾਂ ਵੱਧ ਜਾਏਗੀ। ਐਦਾਂ ਦਾ ਫਾਰਮੂਲਾ ਥੋੜ੍ਹਾ ਹੈ। ਕੌਂਫੀਡੈਂਸ ਤੁਹਾਡੇ ਮਨ ਦੇ ਨਾਲ ਸੰਬੰਧ ਰੱਖਦਾ ਹੈ, ਤੁਹਾਡੀ ਸੋਚ ਦੇ ਨਾਲ ਸੰਬੰਧ ਰੱਖਦਾ ਹੈ। ਹੁਣ ਸੋਚ ਸੁੱਚੀ ਕਰੋਗੇ, ਸੋਚ ਉੱਚੀ ਕਰੋਗੇ ਤੇ ਕਿਵੇਂ ਹੋਏਗੀ? ਜਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਅਧਿਐਨ ਕਰਨਾ ਸ਼ੁਰੂ ਕਰੋ, ਚੰਗਾ ਸਾਹਿਤ ਪੜ੍ਹਨਾ ਸ਼ੁਰੂ ਕਰੋ, ਚੰਗਿਆਂ ਦੇ ਕੋਲ ਬਹਿਣਾ ਸ਼ੁਰੂ ਕਰੋ, ਚੰਗਿਆਂ ਨੂੰ ਸੁਣਨਾ ਇਹ ਸ਼ੁਰੂ ਕਰੋ, ਤੁਹਾਡਾ ਕੌਂਫੀਡੈਂਸ ਬਿਲਡ ਅਪ ਹੋਣਾ ਸ਼ੁਰੂ ਹੋ ਜਾਏਗਾ। ਪਰ ਚੱਲ ਕੀ ਰਿਹਾ ਹੈ? ਵੇਖਣਾ ਮਾੜਾ, ਸੁਣਨਾ ਮਾੜਾ, ਪੜ੍ਹਨਾ ਮਾੜਾ, ਬਹਿਣਾ ਬੁਰਿਆਂ ਲੋਕਾਂ ਕੋਲ, ਤੇ ਫਿਰ ਉੱਦਾਂ ਦਾ ਹੀ ਸਾਡਾ ਜੀਵਨ, ਉੱਦਾਂ ਦੀ ਜੀਵਨ ਦੀ ਚਾਲ, ਉੱਦਾਂ ਦੀ ਸਾਡੀ ਤਰਜ਼ ਜ਼ਿੰਦਗੀ ਬਣ ਕੇ ਰਹਿ ਜਾਂਦੀ ਹੈ। ਫਿਰ ਅਸੀਂ ਆਪਣੇ ਜੀਵਨ ਦੇ ਅੰਦਰ ਆਪਣੇ ਹੱਥੀਂ ਕ੍ਰੀਏਟ ਕੀਤੀਆਂ ਕਹਾਣੀਆਂ ਦੇ ਨਾਲ, ਆਪਣੇ ਕੌਂਫੀਡੈਂਸ ਦੇ ਨਾਲ ਆਪਣਾ ਹੀ ਬੁਰਾ ਕਰਦੇ ਮਿਲਦੇ ਹਾਂ। ਖੈਰ, ਜਦੋਂ ਦੂਜੇ ਦੀਆਂ, ਵਿਰੋਧੀ ਧਿਰ ਦੀਆਂ ਗੱਲਾਂ ਤੁਹਾਨੂੰ ਪਰੇਸ਼ਾਨ ਕਰਨਾ ਛੱਡ ਦੇਣ, ਉਦੋਂ ਸਮਝ ਲਓ ਕਿ ਤੁਹਾਡਾ ਕੌਂਫੀਡੈਂਸ ਪੈਰੋਂ ਪੈਰ ਵਧਣਾ ਸ਼ੁਰੂ ਹੋ ਗਿਆ, ਉਹਦਾ ਲੈਵਲ ਅਪ ਜਾ ਰਿਹਾ। ਪਤਾ ਕਿਉਂ? ਦੁਨੀਆ ਦੇ ਅੰਦਰ ਕੋਈ ਇੱਦਾਂ ਦਾ ਬੰਦਾ ਦੱਸੋ, ਕੋਈ ਦਾਰਸ਼ਨਿਕ ਦੱਸੋ, ਕੋਈ ਫਿਲਾਸਫਰ ਦੱਸੋ, ਕੋਈ ਰਾਜਨੀਤਿਕ ਦੱਸੋ, ਇਹਨਾਂ ਸਾਰਿਆਂ ਨੂੰ ਹੀ ਪਾਸੇ ਕਰ ਦਿਓ। ਕੋਈ ਭਗਤ ਦੱਸੋ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੋਵੇ, ਭਗਤਾਂ ਨੂੰ ਵੀ ਪਾਸੇ ਕਰੋ। ਕੋਈ ਗੁਰੂ ਨਾਨਕ ਸਾਹਿਬ ਤੋਂ ਲੈ ਕੇ 10ਵੇਂ ਗੁਰੂ ਤੱਕ ਕਿਸੇ ਗੁਰੂ ਦਾ ਨਾਂ ਦੱਸੋ ਜਿਹਦੇ ਵਿਰੋਧ ਵਿੱਚ ਲੋਕ ਗੱਲਾਂ ਨਾ ਕਰਦੇ ਹੋਣ, ਜਿਹਦੇ ਵਿਰੋਧ ਵਿੱਚ ਲੋਕ ਖਲੋਤੇ ਤੁਹਾਨੂੰ ਨਾ ਮਿਲਣ, ਜਿਹਦੇ ਵਿਰੋਧ ਵਿੱਚ ਲੋਕ ਸਾਜ਼ਿਸ਼ਾਂ ਬਣਾਉਂਦੇ ਨਾ ਮਿਲਣ, ਜਿਹਦੇ ਦੁਸ਼ਮਣ ਨਾ ਮਿਲਣ, ਜਿਹਨੂੰ ਡੇਗਣ ਦਾ ਯਤਨ ਕਰਨ ਵਾਲੇ ਨਾ ਮਿਲਣ। ਕੋਈ ਦੱਸੋ ਗੁਰੂਆਂ ਵਿੱਚੋਂ, ਭਗਤਾਂ ਵਿੱਚੋਂ, ਦਾਰਸ਼ਨਿਕ ਫਿਲਾਸਫਰਾਂ ਵਿੱਚੋਂ, ਜਾਂ ਚਲੋ ਬਾਕੀ ਸਾਰਾ ਛੱਡੋ, ਆਪਣੇ ਪਿੰਡ ਪੀੜ ਵਿੱਚੋਂ ਹੀ ਵੇਖ ਲਓ, ਆਪਣੀ ਕਲੋਨੀ ਵਿੱਚ ਵੇਖ ਲਓ। ਜੇ ਚਾਰ ਬੰਦੇ ਇੱਕ ਪਾਸੇ ਖਲੋ ਕੇ ਕਿਸੇ ਦੇ ਜਿੰਦਾਬਾਦ ਦੇ ਨਾਅਰੇ ਮਾਰਨ ਵਾਲੇ ਮਿਲਦੇ ਨਾ, ਤੇ ਚਾਰ ਬੰਦੇ ਦੂਸਰੇ ਪਾਸੇ ਖਲੋ ਕੇ ਮੁਰਦਾਬਾਦ ਕਹਿਣ ਵਾਲੇ ਵੀ ਤੁਹਾਨੂੰ ਦਿਸ ਪੈਣਗੇ। ਤੋ ਮੇਰਾ ਮਤਲਬ ਇਹ ਹੈ ਕਿ ਦੁਨੀਆ ਦੇ ਅੰਦਰ ਹਰ ਵਕਤ ਵਿਰੋਧੀ ਧਿਰ ਰਹਿੰਦਾ ਹੈ, ਕਿਸੇ ਦੇ ਜ਼ਿਆਦੇ ਹੁੰਦੇ ਨੇ, ਕਿਸੇ ਦੇ ਘੱਟ ਹੁੰਦੇ ਨੇ। ਉਹ ਵਿਰੋਧੀ ਤੁਹਾਡੇ ਸੱਜਣਾ ਮਿੱਤਰਾਂ ਵਿੱਚੋਂ ਹੋਣ, ਆਮ ਸਮਾਜ ਵਿੱਚੋਂ ਹੋਣ ਜਾਂ ਤੁਹਾਡੇ ਰਿਸ਼ਤੇਦਾਰਾਂ ਵਿੱਚੋਂ ਹੋਣ। ਜਿੱਥੇ ਚਾਰ ਰਿਸ਼ਤੇਦਾਰ ਬਹਿਣਗੇ, ਕਿਸੇ ਰਿਸ਼ਤੇਦਾਰ ਦੀ ਗੱਲ ਚੱਲਦੀ ਹੋਏਗੀ ਤੇ ਉੱਥੇ ਜਿਹੜਾ ਵਿਰੋਧੀ ਹੋਏਗਾ ਨਾ, ਮੁਸ਼ਕੜੀ ਜਿਹੀ ਲੈ ਕੇ ਗੱਲ ਕਰ ਦੇਗਾ, ਹਾਂ, ਮੈਂ ਜਾਣਦਾ ਉਹਨੂੰ, ਭਾਵੇਂ ਉਹਦਾ ਭਲਾ ਹੀ ਕੀਤਾ ਹੋਵੇ। ਖੈਰ, ਤੋ ਜਦੋਂ ਲੋਕਾਂ ਦੀਆਂ ਨੈਗੇਟਿਵ ਗੱਲਾਂ, ਢਹਿੰਦੀ ਕਲਾ ਦੀਆਂ ਗੱਲਾਂ ਤੁਹਾਨੂੰ ਪਰੇਸ਼ਾਨ ਕਰਨਾ ਘਟਾ ਦੇਣ, ਤੁਸੀਂ ਪਰੇਸ਼ਾਨ ਪਹਿਲਾਂ ਨਾਲੋਂ ਘੱਟ ਹੋ ਰਹੇ ਹੋ ਜਾਂ ਛੱਡ ਦਿੱਤਾ ਹੈ, ਸੁਣ ਕੇ ਗੱਲ ਨੂੰ ਪਾਸੇ ਕਰ ਦਿੱਤਾ ਹੈ, ਤੇ ਸਮਝ ਲਓ ਕਿ ਤੁਹਾਡਾ ਕੌਂਫੀਡੈਂਸ ਦਾ ਲੈਵਲ ਹੈ ਨਾ ਜਿਹੜਾ ਕਾਫੀ ਉੱਚਾ ਚਲਾ ਗਿਆ। ਨੁਕਤੇ ਅੱਜ ਦੀ ਇਸ ਵੀਡੀਓ ਦੇ ਅੰਦਰ ਮੈਂ ਤੁਹਾਡੇ ਸਾਹਮਣੇ ਰੱਖਣੇ ਨੇ, ਨੁਕਤਿਆਂ ਨੂੰ ਨੋਟ ਕਰ ਲਿਓ। ਨੰਬਰ 2, ਛੋਟੀਆਂ-ਛੋਟੀਆਂ ਗੱਲਾਂ ਤੋਂ ਤੰਗ ਨਾ ਹੋਇਆ ਕਰੋ। ਛੋਟੀਆਂ-ਛੋਟੀਆਂ ਗੱਲਾਂ, ਪੈਰ ਵਿੱਚ ਕੰਡਾ ਚੁੱਭ ਗਿਆ, ਤੁਸੀਂ ਦੁਖੀ ਹੋ ਗਏ। ਘਰੋਂ ਤੁਰਨ ਲੱਗੇ ਸੀ, ਕਾਰ ਦਾ ਟਾਇਰ ਪੈਂਚਰ ਮਿਲ ਗਿਆ, ਦੁਖੀ ਹੋ ਗਏ। ਕਾਰ ਦਾ ਤੇਲ ਮੁੱਕਣ ਵਾਲਾ ਸੀ, ਪਰੇਸ਼ਾਨ ਹੋ ਗਏ ਵੀ ਪਤਾ ਨਹੀਂ ਪੰਪ ਤੱਕ ਪਹੁੰਚ ਪਾਏਗੀ ਜਾਂ ਨਹੀਂ ਪਹੁੰਚ ਪਾਏਗੀ। ਕਿਸੇ ਬੱਚੇ ਨੇ ਕੋਈ ਛੋਟਾ ਮੋਟਾ ਨੁਕਸਾਨ ਕਰਤਾ ਤਾਂ ਪਰੇਸ਼ਾਨ ਹੋ ਗਏ। ਨਿੱਕੀ ਨਿੱਕੀ ਗੱਲ ਨੂੰ ਲੈ ਕੇ ਪਰੇਸ਼ਾਨ ਹੋਣਾ ਛੱਡੋ, ਇਹ ਜ਼ਿੰਦਗੀ ਦਾ ਹਿੱਸਾ ਹੈ ਔਰ ਹਰ ਇੱਕ ਦੀ ਜ਼ਿੰਦਗੀ ਦਾ ਹਿੱਸਾ ਹੈ। ਇੱਦਾਂ ਹੀ ਜ਼ਿੰਦਗੀ ਚੱਲਦੀ ਹੁੰਦੀ ਹੈ। ਜੇ ਘਰ-ਬਾਰ ਗ੍ਰਹਿਸਤੀ ਵਿੱਚ ਰਹਿਣਾ ਹੈ ਨਾ, ਬਾਲ ਬੱਚਿਆਂ ਵਿੱਚ ਰਹਿਣਾ ਹੈ, ਤੇ ਫਿਰ ਇਹਨਾਂ ਵਿੱਚੋਂ ਸਹੀ ਢੰਗ ਦੇ ਨਾਲ ਆਪਣੇ ਆਪ ਨੂੰ ਸੁਰੱਖਿਅਤ ਰੱਖ ਕੇ, ਆਪਣੇ ਮਨ ਨੂੰ ਸੁਰੱਖਿਅਤ ਰੱਖ ਕੇ, ਕੌਂਫੀਡੈਂਸ ਨੂੰ ਸੰਭਾਲ ਕੇ ਚੱਲਣਾ ਹੈ, ਉਹਦੀ ਕਲਾ ਸਿੱਖੋ। ਨੰਬਰ 3, ਜੇ ਕੋਈ ਆਣ ਕੇ ਤੁਹਾਡੇ ਕੰਨਾਂ ਵਿੱਚ ਇਹ ਖਬਰ ਪਾਏ ਵੀ ਤੇਰੇ ਕੰਮ ਵਿੱਚ ਨਾ ਅੱਜ ਇਹ ਨੁਕਸਾਨ ਹੋ ਗਿਆ, ਤੈਨੂੰ ਘਾਟਾ ਪੈ ਗਿਆ, ਤਾਂ ਕੀ ਹੋਇਆ? ਰੋਜ਼ ਖਬਰਾਂ ਕੰਨਾਂ ਵਿੱਚ ਇਹ ਵੀ ਤੇ ਪੈਂਦੀਆਂ ਨੇ ਨਾ ਕਿ ਵਾਧਾ ਹੋ ਗਿਆ, ਅੱਜ ਇੰਨੇ ਦਾ ਵਾਧਾ ਹੋ ਗਿਆ। ਕਦੇ-ਕਦੇ ਤੁਸੀਂ ਸੋਚ ਕੇ ਗਏ ਹੁੰਦੇ ਆ ਵੀ ਇਸ ਮਹੀਨੇ ਮੈਨੂੰ ਇੰਨੇ ਦਾ ਵਾਧਾ ਹੋ ਜਾਣਾ, ਮੈਂ ਬੜਾ ਖੁਸ਼ ਹਾਂ, ਮੇਰੇ ਖਰਚੇ ਪੂਰੇ ਹੋ ਜਾਣਗੇ। ਪਰ ਕਦੇ-ਕਦੇ ਕੁਦਰਤ ਦੀ ਨੇਤ ਇੱਦਾਂ ਦੀ ਹੁੰਦੀ ਵੀ ਤੁਹਾਨੂੰ ਤੁਹਾਡੀ ਸੋਚ ਨਾਲੋਂ ਡਬਲ, ਬਲਕਿ 3-4 ਗੁਣਾ ਪ੍ਰੋਫਿਟ ਹੋ ਜਾਂਦਾ ਹੈ। ਹੁੰਦਾ ਹੈ ਕਿ ਨਹੀਂ ਹੁੰਦਾ? ਤੇ ਫਿਰ ਜੇ ਇੱਕ ਦਿਨ ਕਿਸੇ ਨੇ ਆਣ ਕੇ, ਨੌਕਰ ਨੇ, ਇੰਪਲਾਈ ਨੇ ਆਣ ਕੇ ਖਬਰ ਕੰਨਾਂ ਵਿੱਚ ਪਾਈ ਵੀ ਅੱਜ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ, ਤੇ ਘਬਰਾਉਂਦੇ ਕਿਉਂ? ਨਫਾ ਨੁਕਸਾਨ, ਉਤਰਾਅ ਚੜ੍ਹਾਅ, ਅਪ ਡਾਊਨ ਜ਼ਿੰਦਗੀ ਦੇ ਨਾਲ ਜੁੜੇ ਨੇ, ਜੁੜੇ ਰਹਿਣਗੇ। ਇਸ ਤੋਂ ਅੱਗੇ ਚੱਲਦੇ ਹਾਂ, ਨੰਬਰ 4। ਕਦੇ-ਕਦੇ ਮੈਂ ਇਹ ਵੀ ਵੇਖਿਆ ਹੈ ਵੀ ਕਿਸੇ ਦਾ ਨਾ ਕੱਦ ਛੋਟਾ ਹੋਵੇ, ਛੋਟਾ ਕੱਦ ਹੋਵੇ, ਕੋਈ ਗੱਲ ਨਹੀਂ, ਤਾਂ ਕੀ ਹੋਇਆ? ਛੋਟੇ ਕੱਦ ਵਾਲੇ ਨੂੰ ਲੋਕ ਉੱਚੀ ਥਾਂ ਤੇ ਖਲੋ ਖਲੋ ਕੇ ਵਹਿੰਦੇ ਨੇ, ਪਰ ਕਦੋਂ? ਜਦੋਂ ਛੋਟੇ ਕੱਦ ਵਾਲੇ ਦੇ ਕੋਲ ਕੋਈ ਗੁਣ ਹੋਵੇ, ਸਿਖਰ ਦਾ ਗੁਣ ਹੋਵੇ, ਕੋਈ ਕਲਾ ਹੋਵੇ, ਸਟੇਜ ਦੇ ਉੱਤੇ ਜਾਂਦਾ ਹੈ, ਕੱਦ ਛੋਟਾ ਹੈ, ਦਿਸਦਾ ਨਹੀਂ, ਲੋਕ ਉੱਚੀ ਥਾਂ ਤੇ ਖਲੋ ਖਲੋ ਕੇ ਵਹਿੰਦੇ ਨੇ ਛੋਟੇ ਕੱਦ ਵਾਲੇ ਨੂੰ। ਤੁਸੀਂ ਆਪਣੇ ਅੰਦਰ ਗੁਣ ਪੈਦਾ ਕਰੋ, ਆਪਣਾ ਕੌਂਫੀਡੈਂਸ ਵਧਾਓ, ਚੰਗੇ ਬਿਜ਼ਨਸਮੈਨ ਬਣੋ, ਚੰਗੇ ਰਿਸ਼ਤੇਦਾਰ ਬਣੋ, ਚੰਗੇ ਨਾਗਰਿਕ ਬਣੋ, ਤੇ ਜਾਂ ਕੋਈ ਗੁਣ ਕਲਾ ਤੁਹਾਡੇ ਕੋਲ ਹੋਵੇ ਤੇ ਤਾਂ ਕੀ ਹੋਇਆ? ਜੇ ਕੋਈ ਕਹਿੰਦਾ ਕੱਦ ਛੋਟਾ ਹੈ, ਉਹਨੂੰ ਕਹੇ, ਭਰਾਵਾ, ਮੇਰਾ ਛੋਟਾ ਹੀ ਮੈਨੂੰ ਚੰਗਾ ਲੱਗਦਾ ਹੈ, ਤੂੰ ਆਪਣੇ ਵੱਡੇ ਦੇ ਨਾਲ ਜਿਹੜੇ ਮੇਰੇ ਤੋਂ ਵੱਧ ਮੈਦਾਨ ਜਿੱਤਣੇ ਨਾ ਜਿੱਤ ਲਵੀਂ, ਮੇਰੇ ਤੋਂ ਅੱਗੇ ਜਿਹੜਾ ਨਿਕਲਣਾ ਨਾ ਨਿਕਲ ਜਾਵੇਂ। ਕੱਦ ਛੋਟਾ ਹੈ, ਮੈਨੂੰ ਪਰਵਾਹ ਨਹੀਂ, ਮੈਂ ਖੁਸ਼ ਹਾਂ, ਤੈਨੂੰ ਕੀ ਪ੍ਰੋਬਲਮ ਹੈ? ਖੈਰ, ਇਸ ਤੋਂ ਅੱਗੇ ਚੱਲਦੇ ਹਾਂ।
ਤੁਹਾਡੇ ਕੋਲ ਕੌਂਫੀਡੈਂਸ ਹੋਵੇ, ਨੰਬਰ 5 ਦਾ ਨੁਕਤਾ ਹੈ, ਤੁਹਾਡੇ ਕੋਲ ਕੌਂਫੀਡੈਂਸ ਹੋਵੇ ਤੇ ਕੌਂਫੀਡੈਂਸ ਦੇ ਨਾਲ ਗੁਣ ਹੋਵੇ, ਕਲਾ ਹੋਵੇ। ਇੱਥੇ ਇੱਕ ਖਾਸ ਧਿਆਨ ਰੱਖਣ ਦੀ ਲੋੜ ਹੈ ਵੀ ਤੁਹਾਡੇ ਕੋਲ ਥੋੜ੍ਹੀ ਜਿਹੀ ਨਿਮਰਤਾ ਵੀ ਹੋਣੀ ਚਾਹੀਦੀ, ਨਰਮਾਨਤਾ ਅੰਦਰ ਹੋਣੀ ਚਾਹੀਦੀ। ਜੇ ਅੰਦਰੋਂ ਤੁਸੀਂ ਨੀਵੇਂ ਨਾ ਹੋਏ, ਅੰਦਰੋਂ ਨਰਮਾਨ ਨਾ ਹੋਏ, ਤੁਹਾਡਾ ਗੁਣ ਈਗੋ ਬਣ ਜਾਏਗਾ, ਕਲਾ ਈਗੋ ਬਣ ਜਾਏਗਾ, ਕੌਂਫੀਡੈਂਸ ਈਗੋ ਬਣ ਜਾਏਗਾ। ਤੇ ਜਦੋਂ ਈਗੋ ਤੁਹਾਡੇ ਅੰਦਰ ਬਣ ਗਈ, ਤੁਹਾਡਾ ਜਿਹੜਾ ਜੀਵਨ ਹੈ ਨਾ, ਉਹ ਕਿਰਕਰਾ ਜਿਹਾ ਬਣ ਕੇ ਰਹਿ ਜਾਏਗਾ। ਇਸ ਤਰ੍ਹਾਂ ਹੋਏਗਾ ਵੀ ਜਿਵੇਂ ਕਿਸੇ ਨੇ ਕੜਾਹ ਬਣਾਇਆ ਹੋਵੇ ਤੇ ਉੱਤੇ 2 ਚਮਚ ਰੇਤੇ ਦੇ ਧੂੜ ਦਿੱਤੇ ਹੋਣ, ਤੇ ਕੀ ਕੜਾਹ ਖਾਣ ਦੇ ਯੋਗ ਰਹਿ ਜਾਏਗਾ? ਚੌਲ ਬਣਾਏ ਨੇ, ਖਾਣ ਦੇ ਯੋਗ ਰਹਿ ਜਾਣਗੇ? ਤੁਸੀਂ ਪਨੀਰ ਦੀ ਸਬਜ਼ੀ ਬਣਾਈ, ਤੁਸੀਂ ਮਟਨ ਬਣਾਇਆ, ਚਿਕਨ ਬਣਾਇਆ ਤੇ 2 ਚਮਚ ਨਾਲ ਰੇਤਾ ਭਰ ਕੇ ਧੂੜ ਦਿੱਤਾ, ਕੀ ਉਹ ਖਾਣ ਦੇ ਯੋਗ ਰਹਿ ਜਾਏਗਾ? ਉਹਨੂੰ ਖਾ ਲਓਗੇ? ਕਿਰਕਰਾ ਨਹੀਂ ਬਣੇਗਾ? ਜ਼ਿੰਦਗੀ ਕਿਰਕਰੀ ਹੋ ਜਾਂਦੀ ਹੈ ਜਦੋਂ ਤੁਹਾਡੇ ਕੌਂਫੀਡੈਂਸ, ਗੁਣ, ਕਲਾ ਦੇ ਨਾਲ ਈਗੋ ਬਣ ਜਾਂਦੀ ਹੈ, ਹੰਕਾਰ ਬਣ ਜਾਂਦਾ ਹੈ। ਇਹਦੇ ਤੋਂ ਬਚ ਕੇ ਰਹਿਣਾ। ਨੰਬਰ 6, ਕੈਲੰਡਰ ਦੇ ਉੱਤੇ ਬੱਦਲ ਵੇਖ ਕੇ, ਮੈਂ ਕਹਾਵਤ ਕਹਿ ਰਿਹਾ, ਕੈਲੰਡਰ ਦੇ ਉੱਤੇ ਬੱਦਲ ਵੇਖ ਕੇ ਤੁਹਾਨੂੰ ਠੰਡ ਨਾ ਲੱਗੇ। ਇਹਦਾ ਮਤਲਬ ਪਤਾ ਕੀ? ਵੀ ਦੂਰ ਅਜੇ ਮੁਸੀਬਤ ਹੋਵੇ ਤੇ ਦੂਰ ਦੀ ਮੁਸੀਬਤ ਨੂੰ ਪਹਿਲਾਂ ਹੀ ਇਮੇਜਿਨ ਕਰ ਕਰਕੇ ਦੁਖੀ ਹੋਈ ਜਾਣਾ, ਰੋਈ ਜਾਣਾ, ਹਾਏ ਮਰ ਗਏ, ਕੰਬ ਗਏ, ਠੰਡ ਆ ਗਈ ਏ, ਮੈਨੂੰ ਠੰਡ ਲੱਗਦੀ ਬੜੀ ਏ, ਭਰਾ 2 ਕੱਪੜੇ ਵੱਧ ਪਾ ਲਈਂ। ਗਰਮੀ ਆ ਗਈ, ਮੈਨੂੰ ਗਰਮੀ 'ਚ ਪਿੱਤ ਨਿਕਲ ਆਉਂਦੀ ਏ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ, ਘਬਰਾਈ ਜਾਣਾ। ਇੱਦਾਂ ਹੀ ਮੁਸੀਬਤ ਵੇਖ ਕੇ ਘਬਰਾਈ ਜਾਣਾ, ਘਾਟਾ ਵੇਖ ਕੇ ਘਬਰਾਈ ਜਾਣਾ ਨਹੀਂ। ਰੋਜ਼ ਸੜਕਾਂ ਦੇ ਉੱਤੇ ਕਾਰਾਂ ਦੇ ਐਕਸੀਡੈਂਟ ਹੁੰਦੇ ਨੇ, ਟਰੱਕਾਂ ਦੇ ਐਕਸੀਡੈਂਟ ਹੁੰਦੇ ਨੇ। ਕੀ ਲੋਕਾਂ ਨੇ ਸੜਕਾਂ 'ਤੇ ਚੱਲਣਾ ਬੰਦ ਕਰ ਦਿੱਤਾ ਹੈ? ਕਾਰਾਂ ਟਰੱਕ ਚਲਾਉਣੇ ਬੰਦ ਕਰ ਦਿੱਤੇ ਨੇ ਜਾਂ ਤੁਸੀਂ ਬੰਦ ਕਰ ਦਿੱਤੇ ਨੇ? ਘਾਟਾ ਵਾਧਾ ਜੁੜਿਆ ਹੈ, ਅੱਜ ਘਾਟਾ ਪਿਆ ਹੈ, ਕੋਈ ਗੱਲ ਨਹੀਂ, ਅੱਜ ਐਕਸੀਡੈਂਟ ਹੋਇਆ, ਕੋਈ ਗੱਲ ਨਹੀਂ, ਫੇਰ ਚੱਲਦੇ ਹਾਂ, ਰੋਜ਼-ਰੋਜ਼ ਥੋੜ੍ਹਾ ਹੁੰਦਾ। ਅੱਜ ਘਾਟਾ ਪਿਆ ਹੈ, ਕੋਈ ਗੱਲ ਨਹੀਂ, ਕੱਲ੍ਹ ਵਾਧਾ ਹੋ ਜਾਏਗਾ, ਹੁੰਦਾ ਵੀ ਰਿਹਾ। ਇਸ ਤੋਂ ਅੱਗੇ ਚੱਲਦੇ ਹਾਂ। ਭਵਿੱਖ ਦੀਆਂ ਗੱਲਾਂ ਨੂੰ ਇਮੇਜਿਨ ਕਰਕੇ ਦੁਖੀ ਹੋਣਾ ਬੰਦ ਕਰੋ। ਮੇਰਾ ਵਿਆਹ ਹੋਏਗਾ ਜਾਂ ਨਹੀਂ ਹੋਏਗਾ, ਮੇਰੇ ਘਰ ਬੱਚਿਆਂ ਦਾ ਜਨਮ ਹੋਏਗਾ ਜਾਂ ਨਹੀਂ ਹੋਏਗਾ, ਫਿਰ ਧੀਆਂ ਦਾ ਜਨਮ ਹੋਏਗਾ ਜਾਂ ਪੁੱਤਰਾਂ ਦਾ ਜਨਮ ਹੋਏਗਾ, ਫਿਰ ਉਸ ਤੋਂ ਬਾਅਦ ਮੇਰਾ ਬੁਢਾਪਾ ਕਿਵੇਂ ਦਾ ਰਹੇਗਾ। ਯਾਰ ਜਦੋਂ ਸਮਾਂ ਆਏਗਾ ਵੇਖੀ ਜਾਪੇਗੀ। ਤੁਸੀਂ ਇਮਾਨਦਾਰੀ ਦੇ ਨਾਲ ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਚਲੋ, ਫਰਜ਼ ਨਿਭਾਉਂਦੇ ਚਲੋ। ਜਦੋਂ ਨਿਆਣਿਆਂ ਤੇ ਗੱਲ ਆਏਗੀ ਵੇਖੀ ਜਾਪੇਗੀ। ਅਜੇ ਬੁੱਢੇ ਹੋਏ ਨਹੀਂ, ਬੁਢਾਪਾ ਆਇਆ ਨਹੀਂ, ਹੋ ਸਕਦਾ ਸਾਨੂੰ ਰੁਲਣਾ ਹੀ ਨਾ ਪਵੇ, ਉਦੋਂ ਪਹਿਲਾਂ ਪਹਿਲਾਂ ਹੀ ਅੱਖਾਂ ਬੰਦ ਹੋ ਜਾਣ। ਤੇ ਜੇ ਸਮਾਂ ਆਏਗਾ ਵੀ, ਬੱਚਿਆਂ ਨੇ ਨਹੀਂ ਸੰਭਾਲਣਾ ਤੇ ਕੀ ਕਰ ਲੋਗੇ? ਤੁਹਾਡੇ ਕੋਲ ਕੋਈ ਆਪਸ਼ਨ ਹੈ ਵੀ ਇਦਾਂ ਕਰ ਲੋਗੇ? ਤੋ ਖੈਰ, ਇਮੇਜਿਨ ਕਰ ਕਰਕੇ ਆਉਣ ਵਾਲੀਆਂ ਗੱਲਾਂ ਨੂੰ ਸੋਚ ਸੋਚ ਕੇ ਦੁਖੀ ਹੋਣਾ ਬਹੁਤ ਘਟੀਆ ਨੀਵੇਂ ਪੱਧਰ ਦੀ ਸੋਚ ਹੈ, ਜਿਸ ਸੋਚ ਵਿੱਚੋਂ ਦੁੱਖ ਦੇ ਸਿਵਾਏ ਕੁਝ ਵੀ ਨਹੀਂ ਮਿਲਦਾ। ਇਦੋਂ ਅੱਗੇ ਕਮਜ਼ੋਰ ਕੌਂਫੀਡੈਂਸ ਵਾਲੇ ਬੰਦੇ ਅੱਗੇ ਨਹੀਂ ਵੱਧ ਸਕਦੇ, ਹੈਂਡ ਟੂ ਮਾਊਥ ਰਹਿੰਦੇ ਨੇ ਸਾਰੀ ਉਮਰ, ਡਰਦੇ ਹੀ ਰਹਿੰਦੇ ਨੇ ਘਾਟਾ ਨਾ ਪੈ ਜਾਏ, ਪੈਰ ਅੱਗੇ ਪੁੱਟਦੇ ਹੀ ਨਹੀਂ, ਡਰਦੇ ਹੀ ਰਹਿੰਦੇ ਨੇ ਮੈਂ ਡਿੱਗ ਨਾ ਪਵਾਂ, ਡਰਦੇ ਹੀ ਰਹਿੰਦੇ ਨੇ ਇੱਦਾਂ ਨਾ ਹੋ ਜਾਏ, ਇੱਦਾਂ ਨਾ ਹੋ ਜਾਏ। ਕਿਹੜਾ ਕੰਮ ਹੈ ਜਿਸ ਕੰਮ ਦੇ ਅੰਦਰ ਘਾਟਾ ਤੇ ਵਾਧਾ ਜੁੜਿਆ ਨਹੀਂ, ਨਫਾ ਤੇ ਨੁਕਸਾਨ ਜੁੜਿਆ ਨਹੀਂ? ਤੁਸੀਂ ਆਪਣੇ ਸਰੀਰ ਦੇ ਨਾਲ ਹੀ ਵੇਖ ਲਓ, ਸਾਰੀ ਉਮਰ ਤੇ ਤੰਦਰੁਸਤ ਨਹੀਂ ਨਾ ਰਹਿੰਦਾ, ਕਦੇ ਜ਼ੁਕਾਮ, ਕਦੇ ਖੰਘ, ਕਦੇ ਬੁਖਾਰ, ਕਦੇ ਕੁਝ, ਕਦੇ ਕੁਝ ਬਣਦਾ ਹੀ ਰਹਿੰਦਾ ਹੈ ਨਾ। ਤੋ ਖੈਰ, ਤੋ ਕਮਜ਼ੋਰ ਆਪਣੇ ਆਪ ਨੂੰ ਅੰਦਰੋਂ ਇੰਨਾ ਨਾ ਹੋਣ ਦਿਓ। ਤੁਹਾਡਾ ਕਮਜ਼ੋਰ ਕੌਂਫੀਡੈਂਸ ਤੁਹਾਨੂੰ ਬਿਮਾਰ ਕਰਦਾ ਹੈ, ਤੁਹਾਨੂੰ ਕਮਜ਼ੋਰ ਕਰਦਾ ਹੈ, ਬੜਾ ਵੱਡਾ ਨੁਕਸਾਨ ਕਰਦਾ ਹੈ ਬਿਜ਼ਨਸ ਦੇ ਅੰਦਰ, ਪਰਿਵਾਰ ਦੇ ਅੰਦਰ, ਸਰੀਰਕ ਤੌਰ ਦੇ ਉੱਤੇ, ਮਾਨਸਿਕ ਤੌਰ ਦੇ ਉੱਤੇ। ਤੁਸੀਂ ਬਿਮਾਰਾਂ ਵਾਲੀ ਜ਼ਿੰਦਗੀ ਹੰਢਾਉਂਦੇ ਹੋ ਜਦੋਂ ਤੁਹਾਡੇ ਕੋਲ ਚੰਗਾ ਕੌਂਫੀਡੈਂਸ ਨਹੀਂ ਹੁੰਦਾ। ਮੈਂ ਇੱਕ ਨਿੱਕੀ ਜਿਹੀ ਦਾਸਤਾਨ ਕਹਿ ਕੇ ਅੱਜ ਦੀ ਵੀਡੀਓ ਨੂੰ ਸਮਾਪਤ ਕਰਦਾ। ਬਣਾਈ ਕਹਾਣੀ ਹੈ, ਕਾਲਪਨਿਕ ਕਹਾਣੀ ਹੈ। ਇੱਕ ਪੰਡਤ ਜੀ ਨਾ ਕਿਧਰੇ ਵਿਹਲੇ ਹੋ ਗਏ ਤੇ ਪੰਡਤਾਣੀ ਨੇ ਕਿਹਾ ਵੀ ਤੁਸੀਂ ਮੰਦਰ ਦੇ ਅੰਦਰ ਕੋਈ ਕਥਾ ਕੀਰਤਨ ਹੀ ਕਰ ਲਿਆ ਕਰੋ। ਉਹ ਕਹਿੰਦਾ ਹੈ ਵੀ ਜਗ੍ਹਾ ਨਹੀਂ ਮਿਲ ਰਹੀ। ਉਹ ਕਹਿੰਦੀ ਵੀ ਚਲੋ ਫੌਜ ਦੀ ਭਰਤੀ ਖੁੱਲ੍ਹੀ ਹੈ ਤੇ ਤੁਸੀਂ ਉੱਥੇ ਜਾ ਕੇ ਭਰਤੀ ਹੋ ਜਾਓ, ਸ਼ਾਇਦ ਤੁਹਾਡੀ ਸਿਲੈਕਸ਼ਨ ਹੋ ਜਾਏ, ਤੁਹਾਨੂੰ ਚੁਣ ਲਿਆ ਜਾਏ। ਉਹ ਕਹਿੰਦਾ ਨਹੀਂ, ਡਰ ਬੜਾ ਲੱਗਦਾ ਹੈ ਵੀ ਗੋਲੀਆਂ ਚੱਲਦੀਆਂ ਨੇ ਤੇ ਚੱਲਦੀਆਂ ਗੋਲੀਆਂ ਦੇ ਅੰਦਰ ਤੂੰ ਮੈਨੂੰ ਮਰਵਾਉਣਾ ਚਾਹੁੰਦੀ। ਪੰਡਤਾਣੀ ਨੇ ਇੱਕ ਉਦਾਹਰਨ ਦਿੱਤੀ, ਉਹ ਕਹਿੰਦੀ ਵੇਖੋ ਆਪਾਂ ਦਾਲ ਧਰੀ ਏ ਤੇ ਦਾਲ ਦੇ ਅੰਦਰ ਜਿਹੜਾ ਕੋੜਕੂ ਹੁੰਦਾ ਹੈ, ਜਿਹੜਾ ਰੋੜ ਹੁੰਦਾ ਹੈ, ਉਹ ਬਚਿਆ ਹੀ ਰਹਿੰਦਾ ਨਾ, ਸਾਰੀ ਦਾਲ ਗਲ ਜਾਂਦੀ ਹੈ, ਦਾਣੇ ਗਲ ਜਾਂਦੇ ਨੇ, ਪਰ ਜਿਹੜਾ ਇੱਕ ਕੋੜਕੂ ਹੁੰਦਾ ਹੈ, ਜਿਹੜਾ ਰੋੜ ਹੁੰਦਾ ਹੈ, ਉਹ ਨਹੀਂ ਗਲਦਾ। ਜ਼ਰੂਰੀ ਥੋੜ੍ਹਾ ਹੈ ਵੀ ਫੌਜ ਦੇ ਅੰਦਰ ਭਰਤੀ ਹੋਣ ਤੋਂ ਬਾਅਦ ਸਾਰਿਆਂ ਨੇ ਮਰ ਹੀ ਜਾਣਾ ਹੈ, ਬਚ ਵੀ ਤੇ ਜਾਂਦੇ ਨੇ। ਉਹ ਕਹਿੰਦਾ ਤੂੰ ਮੈਨੂੰ ਗਲਿਆਂ ਵਿੱਚ ਹੀ ਸਮਝ, ਕੋੜਕੂਆਂ ਵਿੱਚ ਨਾ ਸਮਝ। ਇਹਨੂੰ ਕਹਿੰਦੇ ਨੇ ਕਮਜ਼ੋਰ ਕੌਂਫੀਡੈਂਸ, ਇਹਨੂੰ ਕਹਿੰਦੇ ਨੇ ਬਿਲਕੁਲ ਨੀਵੇਂ ਪੱਧਰ ਦਾ ਕੌਂਫੀਡੈਂਸ ਵੀ ਮੈਂ ਜਿਹੜਾ ਕੰਮ ਕਰਾਂਗਾ ਮੇਰਾ ਘਾਟਾ ਹੀ ਘਾਟਾ ਹੈ, ਵਾਧਾ ਨਹੀਂ। ਤੋ ਪਿਆਰਿਓ, ਇੱਦਾਂ ਦਾ ਕੌਂਫੀਡੈਂਸ ਬਣਾਓ, ਕੌਂਫੀਡੈਂਸ ਨੂੰ ਵੱਧ ਕੇ ਅੱਗੇ ਚਲੋ। ਇੱਕ ਗੱਲ ਮੈਂ ਕਹਿ ਦਿਆਂ, ਜਿਵੇਂ ਮੈਂ ਆਪਣੀ ਜ਼ੁਬਾਨੋਂ ਕਿਹਾ ਵੀ ਇੱਕ ਪੰਡਤ ਜੀ ਦੀ ਗੱਲ ਹੈ, ਇਹ ਇਕੱਲੇ ਪੰਡਤ ਜੀ ਦੀ ਨਹੀਂ, ਇਹ ਹਰ ਇੱਕ ਜੱਟ, ਬ੍ਰਾਹਮਣ, ਖੱਤਰੀ, ਦੂਜੇ, ਤੀਜੇ, ਚੌਥੇ ਦੀ ਗੱਲ ਹੈ। ਚਲੋ ਜਿਵੇਂ ਕਹਾਣੀ ਕਿਧਰੇ ਮੈਂ ਪੜ੍ਹੀ, ਉਹ ਨਾ ਮੈਂ ਤੁਹਾਡੇ ਸਾਹਮਣੇ ਲੈ ਆਂਦੇ, ਬਟ ਇੱਕ ਜਾਤ ਦੇ ਨਾਲ ਇਹ ਗੱਲ ਨਹੀਂ ਜੋੜੀ ਜਾ ਸਕਦੀ। ਹਰ ਇੱਕ ਦੇ ਅੰਦਰ ਬੰਦੇ ਬੜੇ ਬੜੇ ਕੌਂਫੀਡੈਂਸ ਵਾਲੇ ਮਿਲਦੇ ਨੇ, ਬਹਾਦਰ ਯੋਧੇ ਸੂਰਬੀਰ ਮਿਲਦੇ ਨੇ, ਤੇ ਹਰ ਜਮਾਤ ਦੇ, ਜਾਤ ਦੇ, ਧਰਮ ਦੇ ਅੰਦਰ ਬਿਲਕੁਲ ਗਏ ਗੁਜ਼ਰੇ ਬੰਦੇ ਵੀ ਮਿਲਦੇ ਨੇ। ਤੋ ਆਪਣਾ ਕੌਂਫੀਡੈਂਸ ਬਿਲਡ ਅਪ ਕਰੋ, ਜਾਚ ਸਿੱਖੋ, ਕਲਾ ਬਣਾਓ। ਜਿੰਨਾ ਤੁਹਾਡੇ ਕੋਲ ਕੌਂਫੀਡੈਂਸ ਵੱਧ ਹੋਏਗਾ, ਓਨੇ ਤੁਸੀਂ ਚੰਗੇ ਢੰਗ ਦੇ ਨਾਲ ਸਮੂਥ ਜ਼ਿੰਦਗੀ ਗੁਜ਼ਾਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।